Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇਸ ਕਦਰ ਖਰਾਬ ਹੁੰਦੀ ਜਾ ਰਹੀ ਹੈ ਕਿ ਸ਼ਰੇਆਮ ਘਰਾਂ ਦੇ ਵਿੱਚ ਦਾਖਲ ਹੋ ਕੇ ਕਤਲ ਹੋਣੇ ਸ਼ੁਰੂ ਹੋ ਗਏ ਨੇ। ਹਾਲ ਅੰਮ੍ਰਿਤਸਰ ਦੀ ਜਿਹੜੀ ਇੱਕ ਪਿਛਲੇ ਦਿਨਾਂ 'ਚ ਇੱਕ ਘਟਨਾ ਹੋਈ ਸੀ ਦਬੁਰਜੀ ਨੇੜੇ, ਉਸ ਦੀ ਹਲੇ ਸਿਆਹੀ ਨਹੀਂ ਸੁੱਕੀ, ਉਸ ਨੌਜਵਾਨ ਨੂੰ ਜਿਹੜੀ ਹੈ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ ਦੇ ਦੌਰਾਨ ਹੀ ਪਿੰਡ ਜਹਾਂਗੀਰ, ਅੰਮ੍ਰਿਤਸਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਵੇਰਕਾ ਵੱਲਾ ਮੂਦਲ ਦੇ ਨਾਲ ਪਿੰਡ ਜਹਾਂਗੀਰ, ਪਿੰਡ ਦੀਆਂ ਜਿਹੜੀਆਂ ਕਲੋਨੀਆਂ ਨੇ ਉੱਥੇ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਨੌਜਵਾਨ ਨੂੰ, ਇੱਕ ਬੱਤੀ ਸਾਲਾਂ ਜਿਹੜਾ ਲੜਕਾ ਸੀ, ਉਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਜਾਂਦਾ ਹੈ। ਤਾਂ ਇਸ ਤੋਂ ਬਾਅਦ ਪੁਲਿਸ ਚਾਹੇ ਕਾਰਵਾਈ ਕਰ ਰਹੀ ਹੈ, ਪਰ ਦਹਿਸ਼ਤ ਦਾ ਮਾਹੌਲ ਹੈ ਆਸ-ਪਾਸ ਦੇ ਇਲਾਕੇ ਦੇ ਵਿੱਚ। ਅਸੀਂ ਉਸ ਪਿੰਡ ਦੇ ਵਿੱਚ ਉਸ ਘਟਨਾ ਸਥਾਨ ਤੇ ਮੌਜੂਦ ਹਾਂ ਜਿੱਥੇ ਇਹ ਸਾਰੀ ਘਟਨਾ, ਕੋਠੇ ਦੇ ਉੱਤੇ ਜਿਹੜਾ ਝਗੜਾ ਹੋਇਆ, ਤਾਂ ਮਲਕੀਤ ਸਿੰਘ ਦੇ ਨਾਮ ਦਾ ਜਿਹੜਾ ਲੜਕਾ ਸੀ, ਇਸ ਦੀ ਜਿਹੜੀ ਇਸ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਸਿੰਘਾ ਨਾਮ ਹੈ ਜਿਸ ਦਾ ਦੋਸ਼ੀ ਕਥਿਤ ਤੌਰ ਤੇ ਜੋ ਦਾ ਨਾਮ ਹੈ ਸੁਖਦੇਵ ਸਿੰਘ। ਤਾਂ ਸਾਡੇ ਨਾਲ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਮਲਕੀਤ ਦੇ, ਉਹ ਇੱਥੇ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਰਵਣ ਸਿੰਘ ਸਰ ਨਾਮ ਹੈ।
ਸਰਵਣ ਸਿੰਘ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਸਰ ਪਿੰਡ ਇਹੀ ਆ।
ਇਹ ਹੋਈ ਆ।
ਹਾਂਜੀ
ਕੀ ਗੱਲ ਹੋਈ ਰਾਤ ਪਿੰਡ ਦੇ ਵਿੱਚ, ਕਿੰਨੇ ਵਜੇ ਦੀ ਘਟਨਾ ਔਰ ਕੀ ਘਟਨਾ?
ਸਰ, ਐਕਚੁਅਲੀ ਨਾ ਕੁਛ ਇਹਨਾਂ ਦੀ ਕੱਲ੍ਹ ਸੁਬਾਹ ਤੋਂ ਥੋੜ੍ਹਾ ਬਹੁਤਾ ਝਗੜਾ ਹੋ ਰਿਹਾ ਸੀ।
ਹੂੰ
ਹਾਂਜੀ, ਅਤੇ ਕੱਲ੍ਹ ਸ਼ਾਮ ਨੂੰ ਸਰ ਪਤਾ ਨਹੀਂ ਲੱਗਾ ਐਕਚੁਅਲੀ ਕੀ ਗੱਲਬਾਤ ਹੋਈ ਆ, ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੋਏ ਆ।
ਹੂੰ
ਉਹਦੀ ਹਾਈਟ ਬਿਲਕੁਲ ਬੱਚਾ ਵਾ।
ਓਕੇ, ਛੋਟੀ ਸੀਗੀ ਹਾਈਟ ਪਰ ਉਮਰ ਉਹਦੀ ਬੱਤੀ ਸਾਲ।
ਹਾਂਜੀ ਸਰ, ਬਿਲਕੁਲ ਸਰ, ਢਾਈ ਕੁ ਫੁੱਟ ਹੋਊਗੀ ਸਰ।
ਹਾਂ ਜੀ।
ਹਾਂਜੀ, ਉਹਦੀ ਸਰ ਹਾਈਟ ਕਾਫੀ ਹੈਗੀ ਆ।
ਹੂੰ
ਉਹ ਬੱਚਾ ਸਮਝ ਕੇ ਅਤੇ ਸਰ ਉਹਨੂੰ ਬਹੁਤ ਟੋਰਚਰ ਕੀਤਾ ਉਹਨੇ।
ਹੂੰ
ਚਲੋ ਸੁਬਾਹ ਉਹਨੇ ਚਲੋ ਮਾੜਾ ਮੋਟਾ ਹੋ ਗਿਆ, ਸਾਰਿਆਂ ਨੇ ਸਮਝੌਤਾ ਕਰਵਾ ਦਿੱਤਾ।
ਝਗੜਾ ਹੋਇਆ ਇਹਨਾਂ ਦਾ ਆਪਸ ਦੇ ਵਿੱਚ ਪਹਿਲਾਂ? ਹਾਂ।
ਹਾਂਜੀ ਹਾਂਜੀ ਸਰ, ਹਾਂਜੀ। ਉਹ ਤੋਂ ਬਾਅਦ ਫੈਸਲਾ ਹੋ ਗਿਆ ਸਾਡਾ ਸਾਰਿਆਂ ਦਾ। ਉਸ ਤੋਂ ਬਾਅਦ ਸਰ ਰਾਤੀ ਹੋਇਆ ਮਾੜਾ ਮੋਟਾ।
ਅੱਛਾ, ਫੈਸਲਾ ਤੁਹਾਡਾ ਦੱਸਿਓ, ਇਸ ਵਿੱਚ ਬੈਠੀ ਫਿਰ ਪੰਚਾਇਤ ਬੈਠੀ, ਮੋਤਬਾਰ ਬੈਠੇ ਸੀਗੇ, ਕੀ ਫੈਸਲਾ ਹੋਇਆ?
ਨਹੀਂ ਸਰ, ਮੋਦਵਾਰ ਸਰ, ਉਹ ਐਡਾ ਬਦਤਮੀਜ਼ ਕਿਸਮ ਦਾ ਇਨਸਾਨ ਹੈ ਨਾ, ਉਹ ਸਰ ਪੰਚਾਇਤ ਨੂੰ ਵੀ ਕੁਝ ਨਹੀਂ ਸਮਝਦਾ।
ਜੀ। ਓਕੇ।
ਹਾਂਜੀ, ਉਹ ਕਾਫੀ ਲੋਕ ਵਾ ਜਿਹੜੇ ਜਿਵੇਂ ਕਿ ਸੀਨੀਅਰ ਸਿਟੀਜ਼ਨ ਹੈਗੇ ਆ, ਉਹਨਾਂ ਦੇ ਨਾਲ ਬਦਤਮੀਜ਼ੀ ਕਰਦਾ ਵਾ ਕਿ ਹਾਂ ਮੈਂ ਤੁਹਾਨੂੰ ਮਾਰ ਦੂੰਗਾ, ਮੈਂ ਉਹ ਕਰ ਦੂੰਗਾ, ਜੇ ਕਰ ਦੂੰਗਾ।
ਹੂੰ ਹੂੰ ਹੂੰ
ਅਤੇ ਐਕਚੁਅਲੀ ਸਰ ਉਹਦੇ 'ਤੇ ਕੋਈ ਇਨਕੁਆਇਰੀ ਨਹੀਂ।
ਕੱਲ੍ਹ ਝਗੜੇ ਤੋਂ ਬਾਅਦ ਤੁਹਾਨੂੰ ਮਿਲਿਆ ਸੀਗੇ ਉਹ?
ਨਹੀਂ ਸਰ।
ਓਕੇ, ਫਿਰ ਕੀ ਗੱਲ ਹੋਈ?
ਹਾਂਜੀ, ਮੈਂ ਸਰ ਕੰਮ 'ਤੇ ਚਲੇ ਗਿਆ ਸੀ ਉਸ ਟਾਈਮ। ਰਾਤ ਨੂੰ ਸਰ ਹੋਇਆ ਥੋੜ੍ਹਾ ਬਹੁਤਾ ਝਗੜਾ ਅਤੇ ਉਹਨੇ ਆਹ ਮਕਾਨ ਵਾ ਉਹਨਾਂ ਦਾ, ਹਾਂਜੀ, ਇੱਥੇ ਆਇਆ ਵਾ
ਓਕੇ,
ਚਾਚੇ ਦਾ।
ਅਤੇ ਉਹਨੇ ਬਦਤਮੀਜ਼ੀ ਕੀਤੀ ਹੋਈ ਆ। ਉਹ ਚਲੋ ਅਸੀਂ ਸਾਰੇ ਜਣੇ ਨੂੰ ਲੈ ਕੇ ਥੱਲੇ।
ਬਾਰਾਂ ਵਜੇ ਭਾਜੀ ਰਾਤ ਮਾਰ ਕੇ ਉਹਨੂੰ ਕੁੱਟ ਮਾਰ ਕੀਤੀ।
ਇੱਕ ਮਿੰਟ।
ਹਾਂ, ਬਦਤਮੀਜ਼ੀ ਕੀਤੀ ਉਹਨੂੰ।
ਉਹ ਸਾਹਮਣੇ ਕੱਪੜੇ ਵਾਲਾ, ਕੱਪੜੇ ਵਾਲਾ।
ਉਹ ਚਲੋ ਛੋਟਾ ਸੀ, ਉਹਦੀ ਸਮਝਾ ਸਮਝੂ ਕੇ ਅਸੀਂ ਸਾਰੇ ਥੱਲੇ ਲੈ ਗਏ।
ਹੂੰ
ਉਹਦਾ ਫੋਨ ਰਾਤੀ ਸਰ ਇੱਥੇ ਰਹਿ ਗਿਆ, ਫੋਨ ਪਿਆ ਰਹਿ ਗਿਆ ਇੱਥੇ।
ਓਕੇ,
ਉਹ ਚਲੋ ਮਲਕੀਤ ਸਿੰਘ ਦਾ ਸਰ।
ਇਹ ਮਲਕੀਤ ਦਾ ਜੀ।
ਤੇ ਸਰ ਉਸ ਤੋਂ ਬਾਅਦ ਫਿਰ ਰਾਤ ਕਾਫੀ ਬਾਰਾਂ ਕੁ ਵੱਜ ਗਏ ਸੀ।
ਜੀ।
ਉਹ ਤੋਂ ਬਾਅਦ ਜਦੋਂ ਉਹਨੂੰ ਮੇਰਾ ਫੋਨ ਦਾ ਚੇਤਾ ਆਇਆ ਕਿ ਮੈਂ ਫੋਨ ਲੈਵਾਂ ਆਪਣਾ, ਉਹ ਬੱਚਾ ਉੱਥੇ ਧਾਕ ਲਗਾ ਕੇ ਬੈਠਾ ਹੋਇਆ ਸੀ ਜਿਹੜਾ ਜਿਹਨੇ ਮਰਡਰ ਕੀਤਾ ਹੋਇਆ।
ਅੱਛਾ।
ਉਹ ਫੋਨ ਲੈਣ ਆਇਆ ਉੱਥੋਂ, ਉਹਨੇ ਮੌਕਾ ਦੇਖਿਆ, ਉੱਥੋਂ ਆਣ ਕੇ ਤੇ ਧੌਣ ਫੜ ਲਈ ਆ।
ਅੱਛਾ।
ਹਾਂਜੀ, ਉਹਦਾ ਤੇਜ਼ਧਾਰ ਹਥਿਆਰ, ਉਹਦੇ ਸਰ ਟੱਕ ਲੱਗੇ ਹੋਏ ਕਾਫੀ, ਤੇ ਉਹਦੀ
ਹੂੰ ਹੂੰ
ਕਿਰਪਾਨ, ਪੰਜ ਫੁੱਟ ਦੀ ਕਿਰਪਾਨ ਹੈ।
ਸਰ ਆਹ ਚੀਜ਼ ਤੋਂ ਖਿੱਚ ਖਿੱਚ ਕੇ ਇੱਥੋਂ ਸਰ ਮਸਾਂ ਉਹ ਇੱਥੋਂ ਖੜਾ ਹੋਊਗਾ ਤੇ ਉਦੋਂ ਅਗਲੇ ਪਾਸੇ ਦਿਖੂਗਾ ਨਹੀਂ, ਇੰਨੀ ਹਾਈਟ ਹੈ ਉਹਦੀ।
ਹੂੰ ਹੂੰ
ਤੇ ਉਹਦੀ ਧੌਣ ਤੋਂ ਫੜ ਕੇ ਤੁਹਾਨੂੰ ਸਰ ਮਾਰ ਦਿੱਤਾ। ਉਹਦੇ ਸਰ ਪੱਥਰ ਮਾਰੇ ਹੋਏ ਆ ਕਾਫੀ, ਤੋਂ ਮੌਕੇ ਤੇ ਸਰ ਡੈੱਡ ਹੋ ਗਿਆ।
ਕਿੰਨੇ ਵਜੇ ਦੀ ਘਟਨਾ ਹੈ? ਰਾਤ ਬਾਰਾਂ ਵਜੇ ਦੀ?
ਸਰ ਬਾਰਾਂ ਵਜੇ ਤੋਂ ਪਲੱਸ।
ਬਾਰਾਂ ਵਜੇ ਦੀ।
ਤੇ ਇੱਥੇ ਜਿਹੜੀ ਉਦੋਂ ਤੁਸੀਂ ਮੌਕੇ ਤੇ ਆਏ ਜਾਂ ਪਤਾ ਕਦੋਂ ਲੱਗਾ ਉਹਦੀ ਡੈਥ ਹੋ ਗਈ ਆ?
ਸਰ ਮੈਂ ਐਕਚੁਅਲੀ ਕੰਮ ਤੇ ਗਿਆ ਹੋਇਆ ਸੀ ਉਸ ਟਾਈਮ।
ਨਹੀਂ, ਰਾਤ ਕਿਸੇ ਕਿਹਨੂੰ ਪਤਾ ਲੱਗਾ ਪਹਿਲਾਂ?
ਸਰ ਇਹਦੇ ਫੈਮਿਲੀ ਮੈਂਬਰ ਸੀ ਇਹਨਾਂ ਦੇ।
ਸਾਨੂੰ ਪਤਾ ਸਰ,
ਅੱਛਾ, ਕੋਠੇ ਤੇ ਆ ਗਏ।
ਹਾਂਜੀ
ਸਾਨੂੰ ਪਤਾ ਭਾਜੀ, ਅਸੀਂ ਹੈਗੇ।
ਸਾਨੂੰ ਦੋਵਾਂ ਨੂੰ ਪਤਾ।
ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਦੱਸੋ ਵੀਰ ਜੀ ਤੁਸੀਂ।
ਮੇਰਾ ਨਾਮ ਬਿਕਰਮ ਸਿੰਘ ਹੈ ਜੀ।
ਵਿਕਰਮ ਜੀ, ਤੁਸੀਂ ਕੀ ਲੱਗਦੇ ਹੋ, ਪਿੰਡ ਦੇ ਹੀ ਹੋ ਜਾਂ?
ਹਾਂਜੀ ਹਾਂਜੀ, ਘਰ ਗਲੀ 'ਚ ਹੀ ਆਪਣਾ ਬਾਜ਼ਾਰ 'ਚ ਹੀ।
ਹਾਂਜੀ, ਅਸੀਂ ਬਾਜ਼ਾਰ ਵਿੱਚੋਂ ਹੀ, ਗਲੀ ਵਿੱਚੋਂ ਹੀ ਆਪਣਾ।
ਅੱਛਾ, ਓਕੇ।
ਹਾਂਜੀ, ਮੁੰਡਾ ਪ੍ਰੇਮੀ ਸੀ।
ਕੀ ਗੱਲ ਕੀ ਹੋਈ ਰਾਤ?
ਰਾਤ ਭਾਜੀ ਇਸ ਤਰ੍ਹਾਂ ਹੀ ਬਾਰਾਂ ਵਜੇ ਇਹਨੂੰ ਜਦੋਂ ਅਸੀਂ ਰੌਲਾ ਸੁਣਿਆ ਵਾ,
ਗਲੀ 'ਚ ਵੱਟੇ ਮਾਰਦੇ ਸੀ
ਅੱਛਾ,
ਮੈਂ ਭੱਜ ਕੇ ਆਇਆ ਵਾਂ।
ਦਰਵਾਜ਼ੇ ਨੂੰ।
ਇਹਨਾਂ ਦੇ ਮਲਕੀਤ ਸਿੰਘ ਦੇ ਘਰ ਹੋਰ ਕੋਈ ਹੈ ਨਹੀਂ ਸੀ, ਜਾਣੀ ਕਿ ਉਹਦਾ ਮਾਂ ਪਿਓ ਕੋਈ ਘਰ ਨਹੀਂ ਹੈਗਾ, ਉਹ ਇਕੱਲਾ ਹੀ।
ਓਕੇ।
ਭੱਜ ਕੇ ਮੈਂ ਕੋਠੇ ਤੇ ਆਇਆ। ਜਦੋਂ ਮੈਂ ਇੱਥੇ ਆ ਗਿਆ ਪੌੜੀਆਂ 'ਚ, ਮੇਰੇ ਵੇਹਦੇ ਵੇਹਦੇ ਭਾਜੀ ਉਹਨੇ ਬਾਲਾ ਕੱਢ ਕੇ ਤੇ ਬੜੇ
ਹਾਂਜੀ, ਐਦਾਂ ਸੁੱਟ ਕੇ ਐਂ ਮਾਰਿਆ ਥੱਲੇ ਮੁੰਡੇ ਨੂੰ।
ਕਿੱਥੇ ਮਾਰੇ?
ਜ਼ੋਰ ਨਾਲ ਮਾਰਿਆ, ਇੱਥੇ
ਇੱਥੇ ਮਾਰੇ?
ਹਾਂਜੀ,
ਇੱਥੇ ਲੈਂਟਰ ਤੇ ਮਾਰਿਆ
ਐਂ
ਇੱਥੇ ਮਾਰਿਆ ਤੇ ਲੱਤਾਂ ਮਾਰੀਆਂ
ਉਹਨੂੰ।
ਲੈ ਗਿਆ।
ਸਰ।
ਉਹਨੂੰ ਸੱਟ ਜ਼ਿਆਦੀ ਲੱਗ ਗਈ ਆ, ਉਹਨੂੰ ਲੱਤਾਂ ਲੁੱਤਾਂ ਵੀ ਮਾਰੀਆਂ ਵਾ।
ਹਾਂ
ਉਦੋਂ ਦੇ ਖੈਰ ਅਸੀਂ ਥੱਲੇ ਉਹਨੂੰ ਚੁੱਕ ਕੇ ਲੈ ਗਏ ਆ ਤੇ ਥੋੜੇ ਚਿਰ ਬਾਅਦ ਹੀ ਮੁੜ ਕੇ ਉਹ ਨਾ ਨਾ ਡਾਕਟਰ ਕੋਲ ਦਿਖਾਉਣ ਦਾ ਮੌਕਾ ਨਹੀਂ ਮਿਲਿਆ ਕਿ ਥੱਲੇ ਤੇ ਖੜਿਆ ਤੇ ਮੁੜ ਕੇ ਮਰ ਗਿਆ ਉਹ ਜਾ ਕੇ।
ਹਾਂ। ਅੱਛਾ, ਡਾਕਟਰ ਕੋਲ ਲੈ ਕੇ ਗਏ ਕਿਸੇ ਕੋਲ? ਅੱਛਾ, ਤੁਸੀਂ ਇੱਥੇ ਮੌਕੇ ਤੇ ਸੀ ਉਦੋਂ?
ਹਾਂਜੀ,
ਹਾਂਜੀ, ਮੈਂ ਮੌਕੇ ਤੇ। ਹਾਂਜੀ।
ਤਾਂ ਕੀ ਇਹਨਾਂ ਦਾ ਆਪਸੀ ਝਗੜਾ ਕਾ- ਕਿਸ ਗੱਲ ਦਾ ਸੀ ਜੇ ਇਹਦੀ ਅ, ਰਿਸ਼ਤੇਦਾਰੀ ਆਪਸ ਦੇ ਵਿੱਚ?
ਕੋਈ ਕਿਸੇ ਗੱਲ ਦਾ ਛੋਟਾ ਮੋਟਾ ਸੀ ਬਾਹਰ ਦੀ, ਕੁਛ ਨਹੀਂ ਸੀ।
ਕੁਝ ਵੀ ਨਹੀਂ, ਕੁਝ ਨਹੀਂ।
ਬਾਹਰ ਇਸ ਤਰ੍ਹਾਂ ਜਿਸ ਤਰ੍ਹਾਂ ਮੁੰਡੇ ਮਾਡੇ ਬਾਹਰ ਇੱਕ ਦੂਜੇ ਨਾਲ ਮਾੜੀ ਮੋਟੀ ਗੱਲ ਹੋ ਹੀ ਜਾਂਦੀ ਹੈ, ਮਾੜੀ ਮੋਟੀ ਕੋਈ ਬਹਿਸ ਹੋਈ ਹੋਊਗੀ ਥੋੜ੍ਹੀ ਬਹੁਤੀ, ਤੇ ਇੰਨੇ ਦੇ ਵਿੱਚ ਹੀ ਉਹਨੇ ਆਣ ਕੇ ਇਹਦਾ ਕੰਮ ਕਰਤਾ।
ਹਾਂ ਹਾਂ। ਹੂੰ। ਇਹ ਮਲਕੀਤ ਕੀ ਕੰਮ ਕਰਦਾ ਸੀ? ਕੰਮ
ਕੁਛ ਨਹੀਂ,
ਇਹ ਵਿਹਲਾ ਇਸ
ਵਿਹਲਾ?
ਇਹ ਵਿਚਾਰਾ ਹੈ ਹੀ ਇੰਨਾ ਕੁ ਮਾਸਾ ਜਿਹਾ।
ਕੋਈ ਕੰਮ ਨਹੀਂ ਕਰਦਾ ਇਹ, ਹੈ ਛੋਟੀ ਸੀ।
ਫਾਦਰ ਇਹਨਾਂ ਦੇ ਮਾ- ਮਾ- ਪਰਿਵਾਰ ਚ ਕੌਣ ਕੌਣ?
ਫੌਜੀ। ਹਾਂਜੀ, ਇਹਦਾ ਡੈਡੀ ਦਾ ਫੌਜੀ ਸੀ।
ਓਕੇ,
ਉਹ ਰਿਟਾਇਰਮੈਂਟ ਹੋਇਆ,
ਹਾਂਜੀ, ਉਹ ਰਿਟਾਇਰਮੈਂਟ ਆ, ਉਹ ਇਹਦਾ ਪਾਲਣ ਪੋਸ਼ਣ ਕਰਨ ਡਏ ਸੀ ਸਾਰਾ ਕੁਝ।
ਕਰਦਾ ਸੀਗਾ। ਤੇ ਇਹ ਜਿਹੜਾ ਅ, ਸਿੰਘ ਆ ਜਿਹਨੂੰ ਕਹਿੰਦੇ ਆ ਦੋਸ਼, ਇਹ ਕੀ ਕੰਮ ਕਰਦਾ ਸੀ?
ਹਾਂਜੀ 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 ਵਿਹਲੜ
ਇਹ ਲੱਕੜ
Nihang Singh ਹੈ ਵੈਸੇ?
ਉਹ ਨਿਹੰਗੀ ਆ ਜੀ, ਮਾੜਾ ਜਿਹਾ ਕੋਈ ਲੜਦਾ ਉਸੇ ਵੇਲੇ ਕਿਰਪਾਨ ਕੱਢ
ਨਕਲੀ ਨਿਹੰਗ ਆ।
ਕਿਰਪਾਨ ਕੱਢ ਲੈਂਦੇ ਆ।
ਲਿਆਉਂਦਾ।
ਇਹਦੇ
ਹਾਂ।
ਹੂੰ।
ਗੁਰਦੁਆਰੇ ਨੂੰ ਵੀ ਨਹੀਂ ਬਖਸ਼ਦਾ, ਗੁਰਦੁਆਰੇ ਦੇ
ਅੱਗੇ ਕਦੀ ਵੀ ਇਸੇ ਖਿਲਾਫ ਸ਼ਿਕਾਇਤ ਆਈ ਸੀ ਜਾਂ ਪੁਲਿਸ ਨੂੰ ਦਿੱਤੀ?
ਬੜੀਆਂ ਸ਼ਿਕਾਇਤਾਂ ਭਾਜੀ, ਇਹਦੇ ਆਪਣੇ ਸਗੇ ਚਾਚੇ ਨੂੰ ਮਾਰ ਦੇਣ ਲੱਗਾ ਸੀ,
ਬਹੁਤ ਜ਼ਿਆਦਾ
ਹਾਂ।
ਮਸਾਂ ਹੀ ਬਚਿਆ ਉਹ।
ਤਾਂ ਹੁਣ ਉਹਦੀ ਪੋਸਟਮਾਰਟਮ ਹੋ ਗਿਆ ਜੀ? ਪੁਲਿਸ ਆਈ ਸੀ ਕੀ?
ਗਏ ਹਾਂਜੀ ਪੋਸਟਮਾਰਟਮ ਤੇ ਖੜਿਆ ਉਹਨੂੰ।
ਠੀਕ ਹੈ।
ਹੂੰ।
ਐਸ ਪੀ ਆਇਆ ਵੱਡਾ ਥਾਣੇ ਦਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਗੁਰਵੰਤ ਸਿੰਘ।
ਗੁਰਵੰਤ ਸਿੰਘ ਜੀ, ਤੁਸੀਂ ਪਿੰਡ ਦੇ ਹੀ ਹੋ ਜੀ?
ਹਾਂਜੀ।
ਕੀ ਗ- ਕੀ ਗੱਲ ਹੋਈ, ਤੁਹਾਨੂੰ ਕੀ ਲੱਗ?
ਇਹ ਵਾਕਾ ਇੱਦਾਂ ਹੋਇਆ ਜੀ, ਵੇਖੋ ਇੱਧਰੋਂ ਦੀ ਪਹਿਲਾਂ ਆਇਆ ਉਹ ਮੁੰਡਾ, ਆਇਆ ਵਾ ਐਂ ਦੀ ਆਣ ਕੇ ਇੱਥੋਂ ਦੀ ਚੜ੍ਹ ਕੇ ਤੇ ਇੱਥੋਂ ਇੰਜ ਕਰਕੇ ਗਲ ਘੁੱਟ ਕੇ ਨਾ ਤਾਂ
ਓਕੇ। ਹਾਂ ਹਾਂ।
ਲਮਕਾਇਆ।
ਲਮਕਾਉਂਦਾ ਰਿਹਾ, ਲਮਕਾਉਂਦਾ ਰਿਹਾ।
ਅੱਛਾ,
ਤੇ ਉਸ ਤੋਂ ਬਾਅਦ ਇੱਥੋਂ ਪਿੰਡ ਦੇ ਲੋਕ ਆਏ ਆ, ਉਹ ਵਿਚਾਰੇ ਗੁਆਂਢੀ ਮੁੰਡੇ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਜੇ ਕਿ ਇਹਦੀ ਹਾਈਟ ਛੋਟੀ ਸੀ, ਛੋਟਾ ਬੱਚਾ ਵਾਂਗੂ ਟਰੀਟ ਕਰਦੇ ਸੀ, ਤੇ ਇਹ ਨਾਲ ਇਹਦੀ ਕੀ ਲਾਗਤ ਬਾਜੀ ਜਿਹੜਾ ਇਹਨੂੰ ਮਾਰਨ ਪੈ ਗਿਆ ਜੀ?
ਹਾਂਜੀ,
ਇਹਨਾਂ ਦਾ ਥੋੜ੍ਹਾ ਥੋੜ੍ਹਾ ਚੱਲਦਾ ਸੀ, ਬੜੇ ਚਿਰ ਦੀ ਲੜਾਈ ਚੱਲਦੀ, ਇਹਨਾਂ ਨੂੰ ਨੀ ਕਿਸੇ ਨੂੰ ਪਤਾ।
ਕੋਈ ਹੋਊ।
ਤੇ ਉਹ ਦੋ ਤਿੰਨ ਵਾਰਾਂ ਸਰਪੰਚ ਆਏ ਆ, ਫੈਸਲਾ ਕਰਾ ਜਾਂਦੇ ਸੀ, ਫੈਸਲਾ ਕਰਾ ਜਾਂਦੇ ਸੀ, ਉਹ ਨਹੀਂ ਟਲਿਆ ਇਹਨਾਂ ਗੱਲ ਤੋਂ, ਬੜੇ ਦੋ ਤਿੰਨ ਵਾਰ।
ਇਹ ਪਹਿਲਾਂ ਹੀ ਜਾ ਕੇ ਮਤਲਬ ਇਹਨਾਂ ਦਾ ਕੋਈ ਹੈਗਾ ਵਾ।
ਉਸ ਤੋਂ ਬਾਅਦ ਆ ਮੁੜ ਕੇ ਐਂ ਦੀ ਆਣ ਕੇ ਉਹਨੇ ਰਾਤ ਬਾਰਾਂ ਵਜੇ ਤੋਂ ਬਾਅਦ ਆਇਆ, ਦਸ ਵਜੇ ਇੱਥੇ ਤੱਕ ਮੈਂ ਫਿਰਦਾ ਰਿਹਾ।
ਹੂੰ
ਉਸ ਤੋਂ ਬਾਅਦ ਆਇਆ ਵਾ, ਐਂ ਵੀ ਆ ਕੇ ਉਹਨੇ ਇੱਥੇ ਮੁੰਡੇ ਨੂੰ ਗਲ ਘੁੱਟ ਘੁੱਟ ਕੇ ਐਂ ਥਾਂ ਲਮਕਾਉਂਦਾ ਰਿਹਾ ਇੱਥੇ ਤਾਂ।
ਓਕੇ।
ਹਾਂਜੀ,
ਤਾਂ ਇਸ ਜਗ੍ਹਾ ਦੇ ਉੱਤੋਂ ਜੋ ਦੱਸ ਰਹੇ ਨੇ, ਕਿਉਂਕਿ ਉਸ ਦੀ ਹਾਈਟ ਛੋਟੀ ਸੀਗੀ, ਢਾਈ ਫੁੱਟ ਦੇ ਕਰੀਬ ਸਿਰਫ ਹਾਈਟ ਸੀਗੀ, ਤਾਂ ਆਪਣੇ ਇਸ ਜਗ੍ਹਾ ਤੋਂ ਫੜ ਕੇ ਜੋ ਦੱਸ ਰਹੇ ਨੇ ਕਿ ਇਹ ਤੋਂ ਧੌਣ ਤੋਂ ਫੜ ਕੇ, ਗਰਦਨ ਤੋਂ ਫੜ ਕੇ ਨੀਚੇ ਲਮਕਾ ਦਿੱਤਾ ਗਿਆ।
ਇੰਝ ਕਰਕੇ ਲਮਕਾਉਂਦਾ ਰਿਹਾ। ਤੇ ਹਾਂਜੀ, ਹਾਂ,
ਤਾਂ ਬਾਅਦ ਦੇ ਵਿੱਚ ਜੋ ਪ੍ਰਤੱਖਦਰਸ਼ੀ ਦੱਸ ਰਹੇ ਨੇ ਕਿ ਚੁੱਕ ਕੇ ਉਹਨੂੰ ਥੱਲੇ ਮਾਰਿਆ, ਜਿਸ ਕਰਕੇ ਉਹਦੀਆਂ ਜਿਹੜੀਆਂ ਕਾਫੀ ਹੱਡੀਆਂ ਜਿਹੜੀਆਂ ਦੱਸ ਰਹੇ ਟੁੱਟ ਗਈਆਂ ਸੀਗੀਆਂ ਤੇ ਤੇਜ਼ਧਾਰ ਹਥਿਆਰਾਂ ਨਾਲ ਵੀ ਹਮਲਾ ਕੀਤਾ ਗਿਆ, ਜਿਸ ਕਰਕੇ ਮਲਕੀਤ ਦੀ ਜਿਹੜੀ ਹੈ ਮੌਤ ਹੋਈ, ਬੜੀ ਦਰਦਨਾਕ ਮੌਤ ਹੈ।
ਤੇ ਪੰਜ ਫੁੱਟ ਦੀ ਕਿਰਪਾਨ ਆ ਉਹਦੇ ਕੋਲ,
ਔਰ ਜਿਸ ਤਰ੍ਹਾਂ ਜਿਹੜੇ ਸਮਾਜ ਵਿਰੋਧੀ ਜਿਵੇਂ ਇਸ ਤਰ੍ਹਾਂ ਦੇ ਅਨਸਰ ਨੇ, ਲਗਾਤਾਰ ਹੌਸਲਾ ਵੱਧ ਰਿਹਾ ਹੈ ਔਰ ਲਗਾਤਾਰ ਜਿਹੜਾ ਹੈ ਕਿ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਪਾਈ ਜਾ ਰਹੀ ਹੈ।
ਪਿਸਤੌਲ ਦਾ ਵੀ ਡਰਾਵਾ ਦਿੰਦਾ ਸਾਰੇ ਪਰਿਵਾਰ ਨੂੰ।
ਤਾਂ ਹੋਰ ਵੀ ਜਿਹੜੇ ਗੱਲ ਕਰਦੇ ਨੇ ਪਿੰਡ ਦੇ ਜਿਹੜੇ ਜਿਹੜੇ ਸਰ, ਕੀ ਪਿਸਤੌਲ ਦੀ ਕੀ ਗੱਲ ਕਹਿ ਰਹੇ ਹੈਗੇ ਕਿ
ਨਹੀਂ ਨਹੀਂ, ਪਿਸਤੌਲ ਨਹੀਂ, ਕਿਰਪਾਨ ਸੀ, ਕਿਰਪਾਨ।
ਨਹੀਂ, ਡਰਾਵਾ ਦਿੰਦਾ ਪਿਸਤੌਲ ਦਾ ਵੀ, ਮੈਂ ਤੁਹਾਡੇ ਪਰਿਵਾਰ ਨੂੰ ਗੋਲੀਆਂ ਨਾਲ ਮਾਰਨਾ ਬਾਅਦ ਚ।
ਅੱਛਾ,
ਹੂੰ
ਹਾਂਜੀ, ਜੇ ਤੈਨੂੰ ਮਾਰ ਕੇ।
ਇਹ ਗੱਲ ਦਾ
ਕੀ ਹੁਣ ਡਿਮਾਂਡ ਕੀਤੀ ਤੁਸੀਂ ਪਿੰਡ ਵਾਲਿਆਂ ਵੱਲੋਂ ਪੁਲਿਸ ਦੇ?
ਅਸੀਂ ਤੇ ਇਹੋ ਆਖਿਆ ਵੀ ਜਾਂ ਤੇ ਇੱਥੋਂ ਇਹ ਘਰੋਂ ਬਾਹਰ ਹੋ ਜੇ ਤੇ ਜਾਂ ਇੱਥੋਂ ਇਹ- ਇਹ ਨਿਕਲ ਜੇ ਇੱਥੋਂ, ਅਸੀਂ ਨਹੀਂ ਹੁਣ ਛੱਡਣਾ ਇਹ- ਇਹੋ ਚਾਂਸ।
ਪੁਲਿਸ ਨੇ ਹੁਣ ਕਾਰਵਾਈ ਕੀਤੀ ਕੋਈ?
ਇੱਥੇ ਜਿੱਥੇ ਸਾਡਾ ਸਗਾ ਚਾਚਾ ਤੇ ਉੱਥੇ ਝੋਨੇ ਸੁੱਟੇ, ਆਏ ਸਾਲ ਬਾਅਦ ਇਹ ਚਾਂਸ ਫੇਰ ਹੋ ਗਿਆ ਏ।
ਪੁਲਿਸ ਦੇ ਅਧਿਕਾਰੀ ਆਏ ਸੀਗੇ? ਹੂੰ
ਗੁਰਦੁਆਰੇ ਦੇ ਵਿੱਚ ਇਹ ਇਹ ਗੁਰਦੁਆਰੇ 'ਚ ਵੀ ਨਹੀਂ ਲੋਕਾਂ ਨੂੰ ਮ- ਬਖਸ਼ਦਾ। ਮੁੰਡੇ ਰਾਤ ਹਨੇਰੇ ਸਵੇਰੇ ਤੁਰੇ ਫਿਰਦੇ, ਜਿਹਨੂੰ ਮਰਜ਼ੀ ਲਲਕਾਰਦਾ। ਹਾਂਜੀ,
ਬਦਮਾਸ਼ ਬਣਿਆ ਹੋਇਆ
ਬਦਮਾਸ਼ ਗਲੀ 'ਚ ਕੋਈ ਲੰਘਣ।
ਤਾਂ ਬਿਲਕੁਲ ਤੁਸੀਂ ਵੀ ਰਿਲੇਟਿਵ ਤਾਂ ਜੀ, ਕੀ ਕਹਿਣਾ ਚਾਹੁੰਦੇ ਸਰ?
ਬਦਮਾਸ਼ ਬਣਿਆ ਫਿਰ ਫਿਰ ਆਂਦਾ ਮੈਂ ਮੈਂਟਲ ਆ।
ਐਕਚੁਅਲੀ ਸਰ ਇਹ ਹਥਿਆਰ ਦੀ ਧਮਕੀ ਦਿੰਦਾ ਹੋਇਆ ਵਾ,
ਆਹੋ,
ਹੂੰ
ਕਹਿੰਦਾ ਕਿ ਮੇਰੇ ਕੋਲੋਂ ਪਿੱਤਲ ਹੈਗਾ ਵਾ, ਸਿਕਸਰ ਰੱਖਿਆ ਹੋਇਆ ਮੈਂ, ਜਿਹਨੂੰ
ਹੂੰ
ਸਾਰਾ ਕੁਝ ਆ।
ਮਰਜ਼ੀ ਲਲਕਾਰਦਾ ਸਰ ਇਹ, ਕਿਉਂਕਿ ਇੰਨੀ ਬਦਤਮੀਜ਼ੀ ਕਰ ਰਿਹਾ ਵਾ ਤੇ ਸਾਨੂੰ ਇਨਸਾਫ ਚਾਹੀਦਾ।
ਹਾਂ,
ਜੇ ਸਾਨੂੰ ਇਨਸਾਫ ਨਾ ਦਿੱਤਾ।
ਰਾਤ ਜਿਹੜਾ ਮਲਕੀਤ ਸੀਗਾ ਇਕੱਲਾ ਹੀ ਸੀਗਾ ਘਰੇ?
ਕੱਲਾ
ਹਾਂਜੀ ਸਰ, ਇਕੱਲਾ ਸੀ।
ਹਾਂਜੀ, ਕੱਲਾ ਇੱਕ।
ਕੱਲਾ ਹੀ।
ਤੇ ਜਿਹੜੀ ਤੁਸੀਂ ਮੋਬਾਈਲ ਦੀ ਗੱਲ ਦੱਸ ਰਹੇ ਜੇ, ਮੋਬਾਈਲ ਕੁਦਰਤੀ ਰਹਿ ਗਿਆ ਸੀ ਇੱਥੇ ਜਾਂ ਉਹ ਉਹਨੇ ਰੱਖ ਲਿਆ?
ਹਾਂਜੀ ਸਰ, ਜਦੋਂ ਇੱਕ ਦੂਜੇ ਨਾਲ ਹੱਥੋਂ ਪਾਈ ਹੋ ਰਹੇ ਆ ਤੇ ਉਹ ਫਿਰ ਇੱਥੇ ਰਹਿ ਗਿਆ।
ਹਾਂ
ਹਾਂਜੀ, ਜਿਵੇਂ ਕਿ ਆਪਾਂ ਹੋ ਹੀ ਜਾਂਦਾ, ਚੇਤਾ ਭੁੱਲ ਗਿਆ ਇੱਥੇ, ਤੇ ਫਿਰ ਕੁਝ ਸਮੇਂ ਬਾਅਦ ਉਹਨੂੰ ਚੇਤਾ, ਉਹ ਮੋਬਾਈਲ ਲੈਣ ਹੀ ਆਪਣਾ ਆਇਆ ਸੀ, ਯਾਨੀ ਕਿ ਉਸ ਟਾਈਮ ਉਹਦੇ ਦਿਮਾਗ ਚੋਂ ਨਿਕਲ ਗਿਆ ਸੀ ਕਿ ਮੈਂ ਇਸ ਕੋਈ ਸਿਸਟਮ ਨਹੀਂ ਹੈਗਾ ਸੀ,
ਹੂੰ
ਦੱਸੋ ਕਿ ਇੱਧਰ ਡਿੱਗਾ, ਇੱਧਰੋਂ ਲਿਆਂਦਾ ਜਦੋਂ ਲਮਕਾ।
ਤੇ ਉਹ ਜਦੋਂ ਉਹਨੇ ਮੋਬਾਈਲ ਲੈਣ ਆਇਆ ਉਸੇ ਟਾਈਮ ਫਿਰ ਉਸਨੇ ਹਮਲਾ ਕਰ
ਇਸ ਜਗ੍ਹਾ ਤੇ ਮੋਬਾਈਲ ਸੀਗਾ ਜਾਂ ਇੱਥੇ ਸੀਗਾ ਜਾਂ ਇਸ ਜਗ੍ਹਾ ਦੇ ਉੱਤੇ ਸੀਗਾ?
ਹਾਂਜੀ,
ਹਾਂਜੀ ਹਾਂਜੀ ਬਿਲਕੁਲ।
ਤਾਂ ਜਿਹੜਾ ਸਵੇਰ ਇੱਕ ਝਗੜਾ ਹੋਇਆ ਸੀ, ਜੋ ਪਿੰਡ ਵਾਲੇ ਦੱਸ ਰਹੇ ਨੇ ਕਿ ਮਲਕੀਤ ਦੀ ਹਾਈਟ ਛੋਟੀ ਸੀ, ਉਸ ਨੂੰ ਕਥਿਤ ਤੌਰ ਦੇ ਉੱਤੇ ਉਹ ਉਸਦੇ ਕਈ ਨਾਵਾਂ ਨਾਲ ਉਹਨੂੰ ਪੁਕਾਰਦਾ ਸੀ ਤੇ ਲੜਾਈ ਜਿਹੜੀ ਸਵੇਰ ਹੋਈ ਹੈ, ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਨੈਚੁਰਲੀ ਦੋਵਾਂ ਨੂੰ ਸਮਝਾਇਆ, ਕਿਉਂਕਿ ਆਮ ਤੌਰ ਤੇ ਜੋ ਪਿੰਡ ਦੇ ਮੋਤਬਾਰ ਹੁੰਦੇ ਨੇ। ਪਰ ਸ਼ਾਮ ਨੂੰ ਇੱਕ ਵਾਰੀ ਫਿਰ ਜਿਹੜੀ ਹੈ ਗੁੱਥਮ ਗੁੱਥਾ ਹੁੰਦੇ ਨੇ ਤੇ ਜਦੋਂ ਉਹਨੂੰ ਉਸਦਾ ਮੋਬਾਈਲ ਰਹਿ ਜਾਂਦਾ ਮਲਕੀਤ ਦਾ ਇੱਥੇ, ਕਿਉਂਕਿ ਇਸ ਜਗ੍ਹਾ ਤੋਂ ਮੋਬਾਈਲ ਲੈਣ ਆਇਆ, ਤਾਂ ਜੋ ਸੁਖਦੇਵ ਸਿੰਘ ਸੀ ਉਸਨੇ ਉਸ ਨੂੰ, ਕਿਉਂਕਿ ਉਹ ਉਮਰ ਦੇ ਵਿੱਚ ਵੀ ਉਹ ਤੋਂ ਵੱਡਾ ਸੀ, ਹਾਈਟ 'ਚ ਵੀ ਵੱਡਾ ਸੀ, ਤੇ ਉਸ ਨੂੰ ਕੁੱਟ-ਕੁੱਟ ਕੇ ਇੱਥੇ ਕਥਿਤ ਜਿਹੜਾ ਮਾਰ ਦਿੱਤਾ, ਕਤਲ ਕਰ ਦਿੱਤਾ। ਹੁਣ ਪੋਸਟਮਾਰਟਮ ਦੇ ਲਈ ਡੈੱਡ ਬੋਡੀ ਭੇਜ ਜਿਹੜੀ ਭੇਜੀ ਗਈ ਹੈ। ਸਾਰਾ ਪਿੰਡ ਜਿਹੜਾ ਇੱਥੇ ਇਕੱਠਾ ਹੋਇਆ ਔਰ ਸਾਰੇ ਇਹੋ ਕਹਿ ਰਹੇ ਨੇ ਕਿ ਸਖਤ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ, ਕਿਉਂਕਿ ਅਜਿਹੇ ਤੱਤ ਜਿਹੜੇ ਨੇ ਸਮਾਜ ਵਿਰੋਧੀ ਜਿਹੜੇ ਅਨਸਰ ਨੇ, ਕ੍ਰਿਮੀਨਲ ਮਾਈਂਡਡ ਜਿਹੜੇ ਲੋਕਾਂ ਨੂੰ ਡਰਾਉਂਦੇ ਨੇ, ਪੁਲਿਸ ਦੇ ਇਹਨਾਂ ਦੇ ਵਿੱਚੋਂ ਜਿਹੜਾ ਖੌਫ ਹੈ ਪੂਰੀ ਤਰ੍ਹਾਂ ਖਤਮ ਹੋ ਚੁੱਕਾ ਹੈ, ਜਿਸ ਕਰਕੇ ਅਜਿਹੀਆਂ ਵਾਰਦਾਤਾਂ ਲਗਾਤਾਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੋ ਰਹੀਆਂ ਨੇ।
ਮੇਰਾ ਬਲਵਿੰਦਰ ਕੌਰ।
ਤੁਹਾਡਾ ਬੇਟਾ ਸੀਗਾ ਮਲਕੀਤ, ਕੀ ਗੱਲ ਹੋਈ ਸੀ ਰਾਤ?
ਬੇਟਾ ਸੀ। ਪਤਾ ਨੀ ਮੈਨੂੰ ਲੱਗਾ ਨਹਾ ਨੋ ਕੇ ਤੇ ਮੈਨੂੰ ਆਂਦਾ ਵੀ ਮੈਨੂੰ ਟੈਨਸ਼ਨ ਬੜੀ ਆ। ਮੈਂ ਕਿਹਾ ਕਾਕਾ ਤੈਨੂੰ ਕਾਹਦੀ ਟੈਨਸ਼ਨ ਆ, ਤੂੰ ਦੱਸ ਤੇ ਸਹੀ।
ਹਾਂਜੀ, ਹਾਂ,
ਉਹ ਤੇ ਨਹਾ ਕੇ ਨਿਕਲਿਆ ਬਾਹਰ ਨੂੰ ਚਲ ਗਿਆ। ਬਾਹਰੋਂ ਆਇਆ ਤੇ ਫਿਰ ਮੈਂ ਆਖਿਆ ਮਗਰ ਚੜ ਗਈ। ਮੈਂ ਕਿਹਾ ਕੀ ਗੱਲ ਆ, ਮੈਨੂੰ ਦੱਸ ਤੂੰ।
ਹੂੰ
ਨਹੀਂ ਦੱਸੀ, ਦੱਸੀ ਨੀ ਕੋਈ ਗੱਲ ਮੈਨੂੰ।
ਹੂੰ ਤੇ ਫਿਰ ਝਗੜਾ ਕਦੋਂ ਹੋਇਆ ਰਾਤ?
ਰਾਤ ਹੀ ਹੋਇਆ।
ਰਾਤ ਹੋਇਆ।
ਹਾਂ,
ਕੌਣ ਸੀਗਾ, ਖੁੱਲ ਕੇ ਦੱਸੋ ਤੁਸੀਂ ਗੱਲ।
ਰਾਤ ਹੋਇਆ।
ਦੋਵੇਂ ਪਿਓ ਪੁੱਤ ਲੜੇ, ਕਿਤੇ ਮਾੜਾ ਮੋਟਾ ਥੋੜਾ ਬਹੁਤਾ ਹੀ ਹੋਇਆ। ਡੈਡੀ ਨੇ ਡਰਿੰਕ ਕੀਤੀ ਸੀ ਥੋੜਾ ਬਹੁਤਾ। ਉਸ ਤੋਂ ਬਾਅਦ ਆ ਇਹ ਸਿਸਟਰ ਕੋ ਗਏ ਸੀ ਦੋਵੇਂ ਹੀ, ਤੇ ਉਹ ਘਰੇ ਹੀ, ਅਹ ਮੇਰੇ ਬ੍ਰਦਰ ਘਰੇ ਹੀ ਮਲਕੀਤ, ਤੇ ਉਹ ਚਾਚੀ ਹੁਣੀ ਮੇਰੇ ਦੋਵੇਂ ਇੱਥੇ ਹੀ।
ਮਲਕੀਤ,
ਉਹ ਗੇਟ ਥਾਣੀ ਆਇਆ, ਗੇਟ ਤੋੜਿਆ, ਆ ਵੀ ਗੇਟ ਤੋੜਿਆ, ਉਹ ਵੀ ਤੋੜਿਆ। ਚਾਹੇ ਚਾਚੂ ਹੁਣੀ ਸਾਰੇ ਗਏ ਸੀ ਆਪਣੀਆਂ ਡਿਊਟੀਆਂ ਤੇ ਇੱਧਰ ਉੱਧਰ, ਤੇ ਚਾਚੀਆਂ ਸੀ ਦੋਵੇਂ, ਤੇ ਉਦੋਂ ਤੇ ਉਹ ਚਲੇ ਗਿਆ। ਬਾਅਦ ਚ ਉਹਦਾ ਫੋਨ ਉੱਪਰ ਰਹਿ ਗਿਆ ਤੇ ਫੋਨ ਲੈਣ ਕਹਿਣ ਗਿਆ ਤੇ ਉਹਨੇ ਝਕਾਨੀ ਦੇ ਕੇ ਤੇ ਆਣ ਕੇ ਨਾਲੇ ਰੋੜੇ ਮਾਰੇ, ਨਾਲੇ ਚੁੱਕ ਕੇ ਮਾਰਿਆ ਇਹਨੂੰ ਥੱਲੇ, ਨਾਲੇ ਵੱਖੀਆਂ 'ਚ ਮਾਰਿਆ, ਲੱਤ ਮਾਰੀ ਬੜੀ ਜ਼ੋਰ ਦੀ ਆਂਦੇ ਉੱਤੇ।
ਤੁਹਾਨੂੰ ਕਦੋਂ ਪਤਾ ਲੱਗਾ ਇਹਦਾ?
ਮੈਨੂੰ ਸੁਬਾਹ ਲੱਗਾ, ਮੈਂ ਆਪਣੇ ਸ- ਅਹ ਉੱਥੇ ਹਮ ਸਹੁਰੇ ਆਪਣੇ, ਹਾਂਜੀ, ਤੇ ਬਾਅਦ ਵਿੱਚ ਮੈਨੂੰ ਪਤਾ ਲੱਗਾ ਫੋਨ ਲਾਉਂਦੇ ਰਹੇ ਕਿਤੇ ਤੇ ਮੁੜ ਕੇ ਫੋਨ ਨਹੀਂ ਲੱਗਾ। ਜਦੋਂ ਇਹਨੂੰ ਮਾਰ ਕੇ ਚਲ ਗਿਆ, ਉਦੋਂ ਮੇਰੀ ਚਾਚੀ ਹੁਣੀ ਫੋਨ ਲਾਉਂਦੇ ਰਹੇ ਆ, ਪਰ ਪਤਾ ਨਹੀਂ ਲੱਗਾ।
ਭੱਜ ਗਿਆ ਇੱਥੋਂ ਮੌਕੇ ਤੇ ਜਿਹਨੇ ਮਾਰਿਆ ਜੀ?
ਹਾਂਜੀ, ਭੱਜ ਗਿਆ ਸੀ।
ਹਾਂਜੀ, ਭੱਜ ਗਿਆ।
ਤੁਸੀਂ ਕੀ ਮੰਗ ਕੀਤੀ? ਹੁਣ ਸਾਡੇ ਕੋਲ ਪੁਲਿਸ ਦੇ ਅਫਸਰ ਵੀ ਆਏ ਹੋਣਗੇ, ਕੀ ਮੰਗ?
ਮੰਗ ਸਾਡੀ ਇਹੋ ਹੀ ਆ ਕਿ ਜਿੱਦਾਂ ਇਹ ਮਾ- ਮੇਰੇ ਵੀਰ ਨੂੰ ਮਾਰਿਆ, ਇਹ ਮਰ ਜਾਏ। ਸਾਡਾ ਇੱਕੋ ਇੱਕ, ਸਾਡੀ ਦੁਨੀਆ ਖਤਮ ਕਰਤੀ ਇਹਨੇ। ਮੇਰੇ ਵੀਰ ਨੇ ਜੇ ਦੁਨੀਆ ਤੋਂ ਜਾਣਾ ਨਹੀਂ, ਮੇਰੇ ਵੀਰ ਨੇ ਜੇ ਦੁਨੀਆ ਤੋਂ ਜਾਣਾ ਨਹੀਂ, ਸਾਡੀ ਦੁਨੀਆ ਹੀ ਉਹਦੇ ਨਾਲ ਹੀ। ਸਾਨੂੰ ਕੁਝ ਨਹੀਂ ਨਜ਼ਰ ਆਉਂਦਾ, ਸਾਨੂੰ ਕਿਸੇ ਚੀਜ਼ ਦੀ ਭੁੱਖ ਨਹੀਂ, ਪਰ ਇਹਨੇ ਸਾਡਾ ਵੀਰ ਮੁਕਾਤਾ। ਜਿੱਦਾਂ ਮੇਰਾ ਵੀਰ ਲੈ ਲਿਆ ਇਹਨਾਂ ਏਦਾਂ ਕੋਈ ਸਾਡਾ ਝਗੜਾ ਨਹੀਂ ਇਹਨਾਂ ਨਾਲ ਹੋਇਆ, ਅਸੀਂ ਆਪਣੇ ਘਰ, ਉਹ ਆਪਣੇ ਘਰ ਆ।
ਝਗੜਾ ਹੈਗਾ ਸੀਗਾ ਕੋਈ ਇਹਨਾਂ ਦਾ ਆਪਸ ਵਿੱਚ?
ਸਾਨੂੰ ਚਲੋ ਉੱਪਰ ਜਾਂਦਾ ਆਉਂਦਾ ਹੀ, ਉਹ ਗੱਲ ਵੱਖਰੀ ਆ ਵੀ, ਪਰ ਸਾਨੂੰ ਇਸ ਗੱਲ ਦਾ ਨਹੀਂ ਪਤਾ ਕਿ ਇਹਨੂੰ ਉੱਪਰੋਂ ਆਣ ਕੇ ਮਾਰਨਾ। ਕਿਰਪਾਨ ਲਿਆਇਆ, ਇਹਦੀ ਬੂਹੇ ਤੋੜੇ, ਕੁੰਡਾ ਕਿੱਡਾ ਤਗੜਾ ਕੁੰਡਾ ਤੋੜਿਆ, ਉਧਰੋਂ ਇਹ ਗੇਟ ਤੋੜਿਆ ਆ। ਜਿੱਦਾਂ ਇਹਨੇ ਮੇਰੇ ਵੀਰ ਨੂੰ ਮਾਰਿਆ ਵੀ ਖਤਮ ਹੋਵੇ ਤੇ ਸਾਨੂੰ ਠੰਡ ਪੈਣੀ ਹੈ ਬਸ। ਸਾਡੀ ਦੁਨੀਆ ਹੀ ਉਹ ਵਾ,
ਤਾਂ ਬਿਲਕੁਲ ਇਹ ਅ, ਮਲਕੀਤ ਦੇ ਜਿਹੜੀ ਸਿਸਟਰ ਨੇ, ਉਹਨਾਂ ਦੇ ਮਦਰ ਨੇ, ਇਹ ਬੜਾ ਇੱਕ ਦਰਦਨਾਕ ਘਟਨਾ ਜਿਹੜੀ ਵਾਪਰੀ ਹੈ, ਕਿਉਂਕਿ ਸ਼ਰੇਆਮ ਘਰ ਦੇ ਵਿੱਚ ਆ ਕੇ ਹਮਲਾ ਕੀਤਾ ਜਾ ਕੇ ਅ, ਮਾਰਿਆ ਜਾਂਦਾ ਹੈ, ਕਤਲ ਕੀਤਾ ਜਾਂਦਾ ਹੈ।
ਸਾਡੀ ਦੁਨੀਆ ਹੀ। ਘਰ ਵਿੱਚ ਆਣ ਕੇ ਕੋਠੇ ਥਾਣੀ ਮਾਰਿਆ ਆ।
ਤੇ ਉਸ ਤੋਂ ਬਾਅਦ ਹੁਣ ਪੁਲਿਸ ਚਾਹੇ ਕਾਰਵਾਈ ਦੀ ਗੱਲ ਕਰ ਰਹੀ ਹੈ, ਪਰ ਜਿਹੜੇ ਸਮਾਜ ਵਿਰੋਧੀ ਅਜਿਹੇ ਅਨਸਰ ਨੇ ਸ਼ਰੇਆਮ ਘੁੰਮ ਰਹੇ ਨੇ ਔਰ ਲੋਕਾਂ ਦੇ ਵਿੱਚ, ਪੂਰੇ ਪਿੰਡ, ਆਸ-ਪਾਸ ਦੇ ਪਿੰਡਾਂ ਦੇ ਵਿੱਚ ਇੱਕ ਦਹਿਸ਼ਤ ਦਾ ਮਾਹੌਲ ਇਸ ਘਟਨਾ ਤੋਂ ਬਾਅਦ ਬਣਿਆ ਹੋਇਆ ਹੈ। ਹਾਈਟ ਉਹਦੀ ਛੋਟੀ ਸੀ, ਇੱਕ ਬੱਚਿਆਂ ਵਾਂਗੂ ਉਸ ਨੂੰ ਰੱਖਦੇ ਸੀਗੇ।
ਉਹ ਬਿਲਕੁਲ ਬੱਚਾ ਸੀ ਜਿਹੜਾ ਪਾਣੀ
ਤੇ ਇਹ, ਅ, ਜੋ ਉਸਦੇ ਪਰਿਵਾਰ ਵੀ ਦੱਸ ਰਹੇ ਸੀ ਕਿ ਬਿਲਕੁਲ ਉਹ ਛੋਟਾ ਸੀ, ਹਾਈਟ ਉਹਦੀ ਢਾਈ ਫੁੱਟ ਦੇ ਕਰੀਬ ਸੀ ਤੇ ਬੱਚਿਆਂ ਵਾਂਗ ਹੀ ਰੱਖਦੇ ਸੀਗੇ, ਪਰ ਉਸ ਦੇ ਨਾਲ ਜਿਹੜਾ ਹੈ ਉਹ ਜਿਵੇਂ ਉਸ ਨੂੰ ਦਰਦਨਾਕ ਢੰਗ ਦੇ ਨਾਲ ਮੌਤ ਦੇ ਘਾਟ ਉਤਾਰਿਆ ਗਿਆ ਹੈ।
ਮੇਰਾ ਵੀਰ ਬੱਚਿਆਂ ਵਰਗਾ ਏ।
ਇਸ ਘਟਨਾ ਦੀ ਜਿਹੜੀ ਕਾਫੀ ਚਰਚਾ ਹੈ ਔਰ ਸਖਤ ਕਾਰਵਾਈ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।